ਹਾਂ ਚਾਚੀ, ਵੋਟਾਂ ਆਉਣੀਆਂ, ਵੋਟ ਕਿਹਨੂੰ ਪਾਉਣੀ ਆ?
ਵੋਟ ਪਾਉਣੀ ਆਪਣਾ ਵੋਟ ਪਾ ਦਾਂਗੇ, ਸ਼ਾਹਰੁਖ ਖਾਨ ਨੂੰ ਪਾ ਦਾਂਗੇ ਵੋਟ।
ਉਹ ਕੌਣ ਹੈ? ਉਹ ਕਦੋਂ ਖਲੋਤਾ?
ਉਹ ਨਹੀਂ ਖਲੋਤਾ?
ਨਾ।
ਹਾਏ ਹਾਏ, ਐਡਾ ਵੱਡਾ ਹੀਰੋ, ਉਹਨੂੰ ਕਿ ਖਲੋ ਹਾਂ, ਆਈ ਵੋਟ ਪਾਉਣੀ ਉਹਨੂੰ।
ਲੈ ਦੱਸ, ਉਹ ਫਿਲਮਾਂ ਕਰਦਾ, ਉਹ ਵੋਟਾਂ 'ਚ ਕਿਉਂ ਖਲੋਊਗਾ?
ਲੈ ਅੱਛਾ, ਉਹ ਨਹੀਂ ਖਲੋਤਾ। ਚੱਲ ਫਿਰ ਜਿਹੜਾ ਖਲੋਤਾ ਉਹਨੂੰ ਪਾ ਦਾਂਗੇ ਵੋਟ।
ਤੇ ਖਲੋਤੇ ਤੇ ਕਿੰਨੇ ਹੀ ਆ।
ਕੌਣ ਕੌਣ ਖਲੋਤਾ?
ਕਿੰਨੇ ਹੀ ਬੰਦੇ ਖਲੋਤੇ ਹੁੰਦੇ ਆ ਕਿ।
ਕਿੰਨੇ ਬੰਦੇ ਖਲੋਤੇ ਆ? ਫਿਰ ਆਪਾਂ ਜਿਹਦਾ ਨਿਸ਼ਾਨ ਹੋਊਗਾ ਨਾ, ਚੋਣ ਨਿਸ਼ਾਨ ਸੁਰਖੀ, ਉਹਨੂੰ ਪਾਉਂਗੀ ਵੋਟ ਮੈਂ।
ਹੈ ਦੱਸ।
ਹਾਂ।
ਸੁਰਖੀ ਨੂੰ ਵੋਟ ਮੋਹਰ ਲਾਇਆ, ਵਿੱਚੋਂ ਸੁਰਖੀ ਨਿਕਲ ਥੋੜੀ ਆਉਣੀ ਆ।
ਹਾਂ, ਨਹੀਂ, ਪਰ ਫਿਰ ਮੈਨੂੰ ਇਦਾਂ ਸਮਝ ਜੀ ਨਾ ਆਉਂਦੀ ਨਾ, ਇਹ ਕੁੱਤੀ ਚੀਕਾ ਜੇ ਮੇਰੇ ਨਹੀਂ ਵੱਸ ਚ ਆਉਂਦਾ ਹੈ। ਜਿਹਨੂੰ ਵੋਟ ਪਾ ਦੋ ਤੇ ਦੂਜੇ ਨੂੰ ਨਾ ਪਾਓ ਤੇ ਉਹ ਫਿਰ ਗੁੱਸਾ ਕਰ ਜਾਂਦਾ ਵਾ।
ਤੇ ਦੱਸੀ ਦੀ ਥੋੜੀ ਬਾਹਰ ਆ ਗਏ।
ਮੇਰੇ ਕੋਲ ਦੱਸਿਆ ਜਾਂਦਾ ਵਾ, ਮੇਰੇ ਕੋਲ ਰਿਹਾ ਨਹੀਂ ਜਾਂਦਾ, ਮੇਰੇ ਢਿੱਡ 'ਚ ਪੀੜ ਹੋਣ ਲੱਗ ਜਾਂਦੀ ਮੈਂ ਨਾ ਦੱਸਾਂ ਤੇ। ਮੇਰੇ ਕੋਲ ਦੱਸਿਆ ਜਾਂਦਾ, ਮੈਂ ਦੱਸਦੀ ਥੋੜੀ ਆ, ਆਪੇ ਦੱਸਿਆ ਜਾਂਦਾ ਵਾ ਵੀ। ਵੈਸੇ ਮੇਰੀ ਗੱਲ ਸੁਣ, ਜਿਹੜੀਆਂ ਵੋਟਾਂ ਵੋਟਾਂ ਜੀਆਂ ਹੋਣੀਆਂ ਵਾ ਤੇ ਇਹਨਾਂ 'ਚ ਜਿਹੜਾ ਜਿੱਤ ਜੂਗਾ ਹੈ ਤੇ ਉਹ ਪ੍ਰਧਾਨ ਮੰਤਰੀ ਬਣ ਜੂ।
ਉਹ ਨਹੀਂ, ਪ੍ਰਧਾਨ ਮੰਤਰੀ ਵਾਲੀਆਂ ਅਲੱਗ ਹੁੰਦੀਆਂ, ਮੁੱਖ ਮੰਤਰੀ ਵਾਲੀਆਂ ਅਲੱਗ ਹੁੰਦੀਆਂ, ਕਾਉਂਸਲਰ ਵਾਲੀਆਂ ਅਲੱਗ ਹੁੰਦੀਆਂ, ਬਲਾਕ ਸੰਮਤੀ ਵਾਲੀਆਂ, ਸਰਪੰਚੀ ਵਾਲੀਆਂ, ਇਹ ਸਾਰੀਆਂ ਅਲੱਗ-ਅਲੱਗ ਹੁੰਦੀਆਂ।
ਹਾਏ ਹਾਏ, ਇੰਨੀਆਂ ਵੋਟਾਂ ਤੇ ਫਾਇਦਾ ਤੇ ਕੋਈ ਇਹਨਾਂ ਦਾ ਹੈ ਨਹੀਂਗਾ। ਫਾਇਦਾ ਕੀ ਹੁੰਦਾ ਇਹਨਾਂ ਵੋਟਾਂ ਦਾ?
ਤੇ ਫਾਇਦਾ ਹੁੰਦਾ, ਤੁਸੀਂ ਆਪਣਾ ਲੀਡਰ ਚੁਣਦੇ ਜੇ, ਉਹ ਤੁਹਾਡੇ ਕੰਮ ਕਰਦਾ ਵਾ।
ਤੂੰ ਦੱਸ, ਸਹੁੰ ਖਾ ਕੇ ਦੱਸ, ਕਦੀ ਕਿਸੇ ਲੀਡਰ ਨੇ ਤੇਰਾ ਅੱਜ ਤੱਕ ਕੰਮ ਕੀਤਾ? ਕਰਦੇ ਲੈ ਕੀ ਕਰਦੇ ਆ?
ਕਿਹੜਾ ਕੰਮ ਨਹੀਂ ਕਰਦੇ?
ਮਗਰਲਿਆਂ ਦੀ ਕੁੜੀ ਭੱਜ ਗਈ ਹੈ, ਇਹਨਾਂ ਕੀ ਕਰ ਲਿਆ? ਕੁਛ ਨਹੀਂ ਕੀਤਾ। ਕੋਈ ਰੋਕਦਾ, ਕੋਈ ਵੇਖਦਾ, ਕੁਛ ਕੀਤਾ ਇਹਨਾਂ ਨੇ? ਕੁਛ ਨਹੀਂ ਕੀਤਾ। ਆਪਣੇ ਮਗਰਲਿਆਂ ਦਾ ਮੁੰਡਾ, ਉਹਦਾ ਵਿਆਹ ਨਹੀਂ ਹੋਣ ਡਿਆ, ਇਹਨਾਂ ਨੇ ਕੁਛ ਕੀਤਾ? ਕੁਛ ਨਹੀਂ ਕੀਤਾ।
ਦੱਸ, ਇਹ ਮੈਰਿਜ ਬਿਊਰੋ ਖੋਲਦੇ ਨੇ ਸਰਕਾਰੀ, ਇਹ ਦੱਸ।
ਲੈ ਦੱਸ, ਸਰਕਾਰ ਹੀ ਚੁਣੀ ਆ ਤੇ ਉਹਦਾ ਫਰਜ਼ ਬਣਦਾ ਵੇਖਣ ਦਾ। ਹੁਣ ਉਹਦਾ ਵਿਆਹ ਨਹੀਂ ਹੋਣ ਡਿਆ, ਵਿਚਾਰੇ ਦਾ ਰੋਣ ਡਿਆ ਅਗਲਾ ਵੀ ਮੇਰਾ ਕੋਈ ਵਿਆਹ ਕਰਾ ਦਿਓ, ਮੇਰਾ ਕੋਈ ਵਿਆਹ ਕਰਾ ਦਿਓ। ਇਹ ਸਰਕਾਰ ਹੀ ਮਾੜੀ ਟੱਕਰੀ ਸਾਨੂੰ। ਮੈਂ ਤੈਨੂੰ ਦੱਸਾਂ, ਆ ਮੇਰੀਆਂ ਜਰਾਬਾਂ ਵੇਖ ਲੈ, ਉਹਨਾਂ ਵਾਲੀਆਂ ਫਟੀਆਂ ਪਈਆਂ ਵਾਂ ਵੀ।
ਇਹ ਜਰਾਬਾਂ ਵਾਲਾ ਮਹਿਕਮਾ ਕਿਹੜਾ ਹੁੰਦਾ?
ਤੇ ਮੈਨੂੰ ਕੀ ਪਤਾ ਕਿਹੜਾ ਹੁੰਦਾ, ਪਰ ਸਾਡੀ ਸੇਵਾ ਕਰਨਾ ਤੇ ਸਰਕਾਰ ਦਾ ਫਰਜ਼ ਹੀ ਆ ਨਾ। ਵੇ ਆ ਕੰਮ ਵਾਲੀਆਂ ਕਿੰਨਾ ਤੰਗ ਕਰਦੀਆਂ, ਤੂੰ ਦੱਸ ਦੇ ਮੈਨੂੰ।
ਉਹ
ਹੈ ਆ ਮੈਂ ਸਫਾਈ ਵਾਲੀ ਲਾਈ ਸੀ ਤਾਰੋ, ਹੈ ਤਿੰਨ ਦਿਨ ਆਈ, ਬਾਅਦ ਚ ਮਹੀਨਾ ਆਈ ਨਹੀਂ। ਕੋਈ ਕੰਮ ਵਾਲੀ ਨਹੀਂ ਸਾਨੂੰ ਲੱਭਣ ਡਈ ਤੇ ਅਸੀਂ ਸਰਕਾਰ ਨੂੰ ਚੱਟਣਾ ਆ।
ਉਹ ਸਰਕਾਰ ਦਾ ਇਹ ਚ ਕਸੂਰ ਕੀ, ਵੋਟਾਂ ਦਾ ਕੀ ਲੈਣਾ ਦੇਣਾ ਇਹ ਚ?
ਤੇ ਫਿਰ ਅਸੀਂ ਵੋਟਾਂ ਕਾਹਤੋਂ ਪਾਈਆਂ ਜੇ ਸਾਡੇ ਕੰਮ ਹੀ ਨਹੀਂ ਹੋਣੇ? ਤੇ ਮੈਨੂੰ ਦੱਸ, ਤੂੰ ਦੱਸ, ਵੋਟਾਂ ਕਾਹਤੋਂ ਪਾਈਆਂ ਅਸੀਂ? ਹੈ ਆ ਮਗਰ ਇੱਕ ਥੜੀ ਹੁੰਦੀ ਸੀ, ਉੱਥੇ ਸਾਰੀਆਂ ਬੀਬੀਆਂ ਆ ਕੇ ਬਹਿੰਦੀਆਂ ਹੁੰਦੀਆਂ। ਆ ਪਰਸੋਂ ਉੱਥੇ ਲੜਾਈ ਹੋ ਗਈ ਬੀਬੀਆਂ ਦੀ, ਸਰਕਾਰ ਨੇ ਕੀ ਕਰ ਲਿਆ?
ਥੜੀ ਉਸ ਸਰਕਾਰ ਦਾ ਕੰਮ ਹੈ ਥੜੀ ਬਣਾ ਕੇ ਦੇਣੀ।
ਤੈ ਦੱਸ, ਐਵੇਂ ਬਣਾ ਕੇ ਦੇਣੀ? ਇਹੋ ਜਿਹੀ ਥੜੀ ਬਣਾਈ, ਉੱਥੇ ਲੜਾਈ ਹੋਣ ਡਈ ਆ।
ਲੈ ਦੱਸ, ਸਰਕਾਰ ਪਾਰਕਾਂ ਬਣਾਉਂਦੀ, ਬੈਂਚ ਬਣਾਉਂਦੀ, ਹੁਣ ਬੈਂਚ ਤੇ ਬਹਿ ਕੇ ਕੋਈ ਤਾਸ਼ ਖੇਡੇ, ਲ- ਲੜਾਈ ਕਰੇ, ਸਰਕਾਰ ਨੂੰ ਥੋੜੀ ਪਤਾ।
ਸਮਝ ਗੱਲ ਨੂੰ। ਆ ਵੇ ਬੈਂਚ ਇਸ ਕਰਕੇ ਥੋੜੀ ਬਣਿਆ ਵੀ ਜਨਾਨੀਆਂ ਉੱਥੇ ਬਹਿ ਕੇ ਚੁਗਲੀਆਂ ਕਰਨ, ਉਹ ਤਾਸ਼ ਕਰਕੇ ਬਣਿਆ ਵਾ, ਉਹ ਤਾਸ਼ਾਂ ਖੇਡਣ ਨੂੰ ਬਣਾਇਆ ਵਾ। ਸਰਕਾਰ ਕੁਛ ਨਹੀਂ ਕਰਦੀ ਤੁਹਾਡੀ ਸਰਕਾਰ, ਕੁਛ ਨਹੀਂ ਕਰਦੀ ਤੁਹਾਡੀ ਸਰਕਾਰ। ਮੈਨੂੰ ਦੱਸ ਹੈ, ਆ ਵੇ ਸਰਦੀਆਂ ਆਈਆਂ, ਇੱਕ ਸੂਟ ਨਹੀਂ ਅਜੇ ਤੱਕ ਸਵਾਇਆ ਮੈਂ। ਕਿਹਦਾ ਕਸੂਰ?
ਤੇ ਸਰਕਾਰ ਕੀ ਕਰੇ ਉੱਥੇ ਫਿਰ?
ਲੈ ਦੱਸ, ਹੱਦ ਹੋਈ ਤੇਰੇ ਵਾਲੀ। ਫਿਰ ਇਹਦਾ ਮਤਲਬ ਸਰਕਾਰ ਕੁਛ ਨਾ ਕਰੇ, ਸਰਕਾਰ ਕਿਸੇ ਦਾ ਵਿਆਹ ਨਾ ਕਰਾਵੇ, ਲੋਕਾਂ ਦੀਆਂ ਕੁੜੀਆਂ ਭੱਜਣ ਡੀਆਂ, ਉੱਥੇ ਲੜਾਈਆਂ ਹੋਣ ਡੀਆਂ, ਮੈਨੂੰ ਕੋਈ ਸੂਟ ਨਹੀਂ ਸਵਾ ਕੇ ਦੇਣ ਡਿਆ। ਸਰਕਾਰ ਦਾ ਕੋਈ ਫਰਜ਼ ਨਹੀਂ ਬਣਦਾ, ਕੋਈ ਫਰਜ਼ ਨਹੀਂ ਬਣਦਾ।
ਨਹੀਂ, ਤੂੰ ਰਹਿਣ ਦੇ, ਵੋਟ ਪਾਇਆ ਹੀ ਨਾ ਕਰ ਐਵੇਂ, ਤੂੰ ਨਾ ਪਾਇਆ ਕਰ ਵੋਟ।
ਨਹੀਂ ਵੇ, ਵੇ ਮੰਨਿਆ ਵਾ, ਇੱਧਰ ਆ ਮੇਰੀ ਗੱਲ ਸੁਣ।
ਨਹੀਂ, ਤੂੰ ਰਹਿਣ ਦੇ। ਹਾਂ।
ਉਹ ਮੈਂਬਰ ਨਹੀਂ ਖਲੋਤਾ ਜਿਹੜਾ, ਉਹ ਮੰਨਿਆ, ਕਹਿੰਦਾ ਦੱਸੇਂਗਾ ਪੰਜ ਸੌ ਰੁਪਇਆ ਦਊਗਾ ਹੀ।
ਹਾਂ। ਨਹੀਂ। ਅੱਛਾ, ਤੇ ਹੋਰ ਤੈਨੂੰ ਕੀ ਚਾਹੀਦਾ ਹੈ?
ਆਹ ਆਹ ਪੰਜ ਸੌ ਰੁਪਈਆ ਤੇ ਪੰਜ ਸੌ ਰੁਪਈਆ ਦਊਗਾ ਤੇ ਫਿਰ ਮੈਂ ਵੋਟ ਪਾ ਕੇ ਆਉਣੀ ਉਹਨੂੰ। ਨਹੀਂ, ਪਰ ਫਿਰ ਵੀ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਇਦਾਂ ਆਹੋ ਜਿਹੇ ਮਸਲਿਆਂ ਤੇ। ਅੱਗੇ ਪਰਸੋਂ ਸਾਡੀ ਟੈਂਕੀ 'ਚ ਪਾਣੀ ਮੁੱਕ ਗਿਆ, ਸਾਰਾ ਦਿਨ ਤੇ ਉਹਦੇ ਕੋਲੋਂ ਬੈਠੇ ਰਹੇ ਹੈਂ। ਬੜੀ ਔਖ ਆਈ। ਸਰਕਾਰ ਨੂੰ ਕਹਿ ਵੀ ਇਹਨਾਂ ਕੰਮਾਂ ਵੱਲ ਧਿਆਨ ਦਿਓ।
ਉਹ ਸਰਕਾਰ ਦਾ ਬੰਦਾ ਸਪੈਸ਼ਲ ਆਇਆ ਕਰੇ ਸੁੱਚ ਨੱਪਣ ਮੋਟਰ ਦਾ ਤੁਹਾਡੀ ਦਾ ਹੈ।
ਹਾਂ, ਇਦਾਂ ਹੋਵੇ ਕਿੱਡਾ ਵਧੀਆ ਲੱਗੇ ਹਨਾ ਜੇ ਆਵੇ ਤੇ।
ਬਸ ਠੀਕ ਆ।
ਇੱਕ ਹੋਰ ਗੱਲ ਮੈਂ ਸਰਕਾਰ ਨੂੰ ਕਹਿਣੀ ਸੀ, ਆ ਜਿਹੜਾ ਬੱਸ ਅੱਡਾ ਵਾ ਪਿਛਲੇ ਪਿੰਡ ਦਾ ਹੈ, ਮੂੜਕਿਆਂ ਦਾ, ਇੱਥੋਂ ਲੈ ਕੇ ਤਾਂ ਸਾਡੇ ਪਿੰਡ ਤੱਕ ਜਹਾਜ਼ ਚੱਲਣਾ ਚਾਹੀਦਾ।
ਕਿਉਂ?
ਲੈ ਦੱਸ, ਤਰੱਕੀ ਕਰੇ ਕਿ ਹੁਣ ਬੱਸਾਂ ਤੇ ਹੀ ਜਾਈ ਜਾਣਾ ਅਸੀਂ ਗਾਂਹ ਗਾਂਹ? ਆਟੋਆਂ ਦਾ ਕਿਰਾਇਆ ਦੇ ਦੇ ਕੇ ਅਸੀਂ ਥੱਕ ਗਏ। ਮੈਂ ਅੱਜ ਤੱਕ ਜਹਾਜ਼ ਤੇ ਸਫ਼ਰ ਨਹੀਂ ਕੀਤਾ, ਸਾਨੂੰ ਜਹਾਜ਼ ਚਾਹੀਦਾ ਵਾ। ਮੂੜਕਿਆਂ ਤੋਂ ਲੈ ਕੇ ਤੇ ਇੱਥੋਂ ਤੱਕ ਇੱਕ ਜਹਾਜ਼ ਦੇ ਦੇ ਸਰਕਾਰ ਸਾਨੂੰ ਤੇ ਅਸੀਂ ਸਰਕਾਰ ਦੇ ਵਾਲੇ ਹਾਂ। ਚਾਹੇ ਸਾਨੂੰ ਜਿਹੜੀ ਮਰਜ਼ੀ ਸਰਕਾਰ ਦੇ ਦੇ, ਜਿਹੜੀ ਸਰਕਾਰ ਸਾਨੂੰ ਜਹਾਜ਼ ਦੇ ਦੂਗੀ ਉੱਥੋਂ ਇੱਥੋਂ ਤੱਕ ਆਉਣ ਲਈ, ਮੈਂ ਉਹਦੇ ਨਾਲ ਹਾਂ। ਪਰ ਸੱਚ ਜਹਾਜ਼ 'ਚ ਆਧਾਰ ਕਾਰਡ ਚੱਲਣਾ ਚਾਹੀਦਾ।
ਮੈਂ ਕਰਦਾ ਉੱਤੇ ਤੱਕ ਗੱਲ।
ਆ ਕਰਕੇ ਆ ਗੱਲ ਜੀ, ਜਹਾਜ਼ ਦੇ ਦੇਣਗੇ ਨਾ ਮੈਨੂੰ, ਮੈਂ ਸਾਰੀ ਉਮਰ ਵੋਟ ਪਾਉਂਗੀ।
ਹਾਂ, ਮੈਂ ਠੀਕ ਹੈ।
ਕਹਿ ਦੇ, ਬੜਾ ਬੋਲਦਾ ਬੜਾ, ਉਹਨੂੰ ਕਹੀਂ।
ਨਹੀਂ, ਮੈਂ ਜਹਾਜ਼ 'ਚ ਵੀ ਆਧਾਰ ਕਾਰਡ ਚਲਾ ਦਾਂਗਾ। ਹਾਂ, ਠੀਕ ਹੈ।
ਬੜਾ ਬੋਲਦਾ ਬੜਾ ਨਾ
ਸਾਰੇ ਹੀ ਬੋਲਦੇ, ਕਿਹੜਾ ਨਹੀਂ ਬੋਲਦਾ?
ਜਿਹੜਾ ਅੱਜ ਕੱਲ ਨਵਾਂ ਜਿਹੜਾ ਹੈਗਾ ਨਾ ਮੰਤਰੀ, ਉਹ ਬੜਾ ਬੋਲਦਾ ਈ। ਕੀ ਨਾਂ ਉਹਦਾ? ਪੰ ਪ-
ਆ ਹੈਗਾ ਕੋਈ ਨਾਮ, ਚੱਲ ਠੀਕ ਆ।
ਆ ਉਹ ਬੜਾ ਬੋਲਦਾ, ਉਹਨੂੰ ਕਹਿ ਕੇ ਆਈ ਨਾ ਕਿ ਬ- ਬ- ਬਸ ਇੱਕ ਜਹਾਜ਼ ਦੇ ਦੇ ਸਾਨੂੰ।
ਚੰਗਾ ਆਹੋ। ਚੰਗਾ ਚੰਗਾ ਚੰਗਾ।